ਇਹ ਜਿਹੜਾ ਅੱਗ ਲੱਗਿਆ ਇਹਦੇ ਘਰਾਂ ਸਾਨੂੰ ਕਹਿੰਨੇ ਦੱਸਿਆ ਨਹੀਂ ਐ ਦੱਸਿਆ ਜੇ ਅਸੀਂ ਘਰੋਂ ਭੱਜਿਆ ਇੱਥੇ ਤੇ ਤੇ ਆਣ ਕੇ ਅਸੀਂ ਸਭ ਆਣ ਕੇ ਅਸੀਂ ਸਭ ਕਾ ਵੇਖਿਆ ਡੰਗਰਵੱਛਾ ਕੱਢਿਆ ਮਹਾ ਬਜੇ ਆ ਥੋੜੀ ਸਾਰੀ ਸਾਡੀ ਸੜ ਗਈ ਆ 14-15 ਟਰਾਲੀਆਂ ਅਸੀਂ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ ਰਾਤੀ ਚੰਗੀ ਭਰੀ ਥੋੜੀ ਪਾਈ ਆ ਕੋਈ ਗੱਲ ਪਾਦ ਰਹੀ ਆ ਆ ਜੋ ਸਾਰੀ ਸਵਾਹ ਹੋ ਗਈ ਸੜ ਕੇ ਆਣ ਕੇ ਵੇਖ ਲੋ ਕੋਈ ਭਲ ਤੇ ਥੋੜੀ ਰਾਤੀ ਪਾਈ ਹਾਂਜੀ ਰਾਤੀ ਪਾਈ ਹੈ ਜੀ ਹਾਂ ਬਾਕੀ ਕੱਲ ਪਾਈ ਸੀ ਕੋਟ ਟਰਾਲੀਆਂ ਪਾ ਦਿਨਾ ਸੀ ਰਾਤੀ ਆ ਕੇ ਵੀ ਲੱਗੀ ਕੋਈ ਗੱਲ ਬਾਤ ਇਧਰ ਪਾ ਪਾਣੀ ਪਾ ਕੇ ਅਸੀਂ ਕੋਈ ਗੱਲ ਬਾਤ ਜਿਹਨੇ ਚਾਰ ਪੁੱਜ ਕੇ ਨਾ ਅੱਗ ਲਾਈ ਰੱਖੀ ਪਾ ਲਿਆ ਚਾਰ ਪੁੱਜ ਕੇ ਮੇਰੇ ਸਾਹਮਣੇ ਪੱਜੀ ਗਈ ਆ ਭਾਜੀ ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮੜਾ ਜਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ ਕਹਿੰਦੀ ਆਪਣੇ ਡੰਗਰ ਖੋਲ ਲਓ ਮੈਂ ਵੀਹਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੀ ਆਂ ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ ਕੋਈ ਗੱਲ ਬਾਤ ਨਹੀਂ ਹੋਈ ਸਵੇਰ ਤੁਹਾਡੇ ਜਿਹੜੇ ਇਹਨਾਂ ਦੀ ਜਗਾ ਤੇ ਬੱਜੀ ਸਾਡੇ ਆਪਣੇ ਜਗ੍ਹਾ 'ਚ ਬੱਜਿਆ ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਬੱਜੇ ਸੀ ਕੱਲ ਦੀ 2 ਘੜੀਆਂ ਵੇਲੇ ਤੂੜੀ ਪਾਉਣ ਵਾਸਤੇ ਕਹਿੰਦੀ ਇਹਨੂੰ ਖੋਲਣੇ ਹੈ ਕਿ ਨਹੀਂ ਖੋਲਣੇ ਤੁਹਾਨੂੰ ਸ਼ੱਕ ਹੈ ਵੀ ਤਾਂ ਨਹੀਂ ਸ਼ੱਕ ਨਹੀਂ ਹੈ ਭਾਜੀ ਸਾਡੇ ਸਾਹਮਣੇ ਭੱਜ ਕੇ ਗਈ ਹੈ ਮੈਂ ਆਇਆ ਮੈਂ ਆ ਵੇਖਿਆ ਇਹਨੂੰ ਭੱਜੀ ਆ ਵੇਥੋਂ ਭੱਜ ਕੇ ਗਈ ਇਹਨੇ ਜਾਨ ਪੁੱਜ ਕੇ ਅੱਗ ਲਾਈ ਇਹਨੇ ਲਵਾਈ ਆ ਕਿੰਨਾ ਕਿਚਾਰ ਹੋਇਆ ਭਾਜੀ 14 ਟਰਾਲੀਆਂ ਤੂੜੀ ਬਾਕੀ ਤੁਸੀਂ ਵੇਖ ਲੋ ਕੀ ਬਣ ਰਿਹਾ ਡੰਗਰ ਬੜੀ ਮੁਸ਼ਕਲ ਨਾਲ ਪਹੁੰਚਾਇਆ 14 15 ਬੰਦੇ ਆਏ ਭਾਰ ਉਹਨਾਂ ਦਾ ਜਿਆਦਾ ਥੱਕੇ ਨਾ ਡੰਗਰ ਪਾਣੀ ਬੜਾ ਰੋੜਿਆ ਨਹੀਂ ਗੱਲ 14 ਟਰਾਲੀਆਂ ਤੂੜੀ ਆ ਭਾਜੀ ਬਾਕੀ ਵੇਖ ਲੋ ਜੋ ਬਾਲੀਗਟਾ ਜਿੰਨਾ ਵੀ ਨੁਕਸਾਨ ਸਾਰਾ ਟੂਲ ਕਾਲਾ ਸਭ ਸਾਡੇ ਹਾਂਜੀ ਹਾਂਜੀ ਡੰਗਰ ਮੈਂ ਆਪ ਕੱਢੇ ਆ ਕੇ ਕਿੰਨਾ ਪਤਾ ਲੱਗਾ ਵੀ ਆਹ ਨੂੰ ਮੇਜਰ ਨੇ ਫੋਨ ਕੀਤਾ ਵੈਲਡਿੰਗ ਆ ਦੇ ਹਾਂਜੀ ਅਸੀਂ ਪਹਿਲਾਂ ਡੰਗਰ ਕੱਢੇ ਆਏਗਾ ਜਿਹੜਾ ਨੁਕਸਾਨ ਹੋ ਤੇ ਹੋ ਹੀ ਗਿਆ ਤੇ ਡੰਗਰ ਤੇ ਪਹਚਾਈਏ ਡੰਗਰ ਤੇ ਪਹਚਾਣੇ ਇਹ ਵੇਖ ਕੇ ਸਾਨੂੰ ਜੂਬੂਆ ਮਾਰ ਕੇ ਜਨਰਮਾਰਕਟ ਜਨਾਨੀ ਭੱਜ ਗਿਆ ਰਜਨੀਪਾਲਾ ਜਿਹੜੀ ਹਾਂਜੀ ਜਿਹਦਾ ਅੱਗ ਲੱਗਿਆ ਇਹਦੇ ਘਰਾਂ ਸਾਨੂੰ ਕਹਿੰਨੇ ਦੱਸਿਆ ਨਹੀਂ ਹੈ ਦੱਸਿਆ ਤਾਂ ਅਸੀਂ ਘਰੋਂ ਭੱਜਿਆ ਇੱਥੇ ਤੇ ਆਣ ਕੇ ਅਸੀਂ ਸਭ ਕਾ ਵੇਖਿਆ ਡੰਗਰਵੱਛਾ ਕੱਢਿਆ ਮਹਾ ਬਚਿਆ ਥੋੜੀ ਸਾਰੀ ਸਾਡੀ ਸੜ ਗਈ ਆ 14 15 ਟਰਾਲੀਆਂ ਅਸੀਂ ਜਿਹੜੀਆਂ ਸਾਰੀਆਂ ਸੜ ਗਈਆਂ ਹਾਲੀਆਂ ਰਾਤੀ ਚੰਗੀ ਭਰੀ ਥੋੜੀ ਪਾਈ ਆ ਕੋਈ ਗੱਲ ਪਾਵਣੀ ਆ ਆ ਜੋ ਸਾਰੀ ਸਵਾਹ ਹੋ ਗਈ ਸੜ ਕੇ ਆਣ ਕੇ ਵੇਖ ਲੋ ਕੋਈ ਗੱਲ ਤੇ ਥੋੜੀ ਰਸਤੀ ਪਾਈ ਹਾਂਜੀ ਰਸਤੀ ਪਾਈ ਹੈ ਬਾਕੀ ਕੱਲ ਪਾਈ ਸੀ 2 ਟਰਾਲੀਆਂ ਪੈਦੀਆਂ ਆ ਵਾਤੀ ਆ ਕੇ ਵੀ ਲੱਗੀ ਕੋਈ ਗੱਲ ਬਾਤ ਇਧਰ ਪਾ ਪਾਣੀ ਪਾ ਕੇ ਅਸੀਂ ਦੇ ਕੋਈ ਗੱਲ ਬਾਤ ਜਿਹਨੇ ਚਾਨ ਪੁੱਜ ਕੇ ਨਾ ਅੱਗ ਲਾਈ ਰੱਖੀ ਪਾਹ ਚਾਰ ਪੁੱਜ ਕੇ ਮੇਰੇ ਸਾਹਮਣੇ ਪੱਜੀ ਵੀ ਆਉਣ ਗਿਆ ਪਤਰਨ ਤੋਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ ਦੇਖਿਆ ਕਿ ਆ ਕੇ ਤੋੜੀ ਨੂੰ ਅੱਗ ਲੱਗੀ ਹੋਈ ਹੈ ਤੁਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਹੀਂ ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ ਇਹ ਕਰ ਰਹੇ ਆ ਕੰਟਰੋਲ ਆਪਾਂ ਕਰਕੇ ਜਾਵਾਂਗੇ ਜੋ ਵੀ ਹੋਏਗਾ ਆਪਣਾ ਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ ਮੇਰਾ ਨਾਮ ਚੰਨ ਸਿੰਘ ਹੈ ਜੀ ਇਹ ਨਾੜ ਇਹ ਨਾੜ ਸਾਰਾ ਹੀ ਖਲੋਤਾ ਸਾਡਾ ਜੇ ਤੋੜੀ ਬੰਦ ਵਾਲੀ ਸੀ ਇਹ ਘਟੋ ਘਟ 17 18 ਕਿੱਲੇ ਦੇ ਲਾਗੇ ਨਾੜ ਹੈ ਖਲੋਤਾ ਸਾਡਾ ਤੇ ਠੇਕੇ ਦੇ ਸਾਡੇ ਕੋਲ ਜ਼ਮੀਨ ਹੈ ਇਹ ਅੱਗ ਪਹਿਲਾਂ ਦੇ ਮੰਡੀ ਵਾਲੇ ਪਾਸੋਂ ਆਈ ਆ ਸਾਡ ਵੱਲੋਂ ਉਤਰੋ ਬਲਦੀ ਬਲਦੀ ਅੰਦੇ ਗਾਂ ਆਈ ਹੈ ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਹਥੋਂ ਵੀ ਅਸੀਂ ਬੂਟੇ ਪਚਾਲੀਏ ਤੇ ਬੋਰਨਾ ਸੜ ਗਿਆ ਪਰ ਅਗਲੇ ਯੋਰ ਹਵਾ ਦਾ ਜਿਹੜਾ ਉਹ ਜੱਕ ਦਮ ਹੋ ਗਿਆ ਟਰੈਕਟਰ ਪੁਝਾ ਕੇ ਕੱਢਿਆ ਬੂਟੇ ਵੀ ਸੜ ਗਏ ਆ। ਉਹ ਵੀ ਲਪੇਟ ਚਾ ਚੱਲਿਆ। ਉਹ ਵੀ ਲਪੇਟ ਚਾ ਚੱਲਿਆ ਟਰੈਕਟਰ ਵੀ। ਤੇ ਮੈਂ ਫੇਰਾ ਲਾਇਆ ਇੱਥੇ ਥੋੜਾ ਜਿਹਾ ਪਰ ਮੈਨੂੰ ਕੱਢਣਾ ਪਿਆ ਦਵਾ ਦਾ ਪੁਝਾ ਕੇ। ਤੇ 20 ਕਿੱਲੇ ਦੇ ਲਾਗੇ ਮਤਲਬ ਨਾੜਾ ਲੱਗ ਲਾ ਕੇ ਸੜ ਗਿਆ ਸਾਡੇ ਲੱਗਦਾ 17-18 ਕਿੱਲੇ ਸਾਡਾ ਹੈ। ਅਜੇ ਤੂੜੀ ਬੰਨਣ ਵਾਲੀ ਸੀ ਲਾਲੋ ਸਾਹਿਬ ਦੀ ਪਹਿਲੀ ਥੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ। ਜੀ ਸਦੀਸ਼ ਸਿੰਘ ਜੀ। ਸਾਡੀ ਇਹ ਤੇ ਰੂੜੀ ਆ ਪੰਜਾ ਛਾ ਕੇ ਲੈ ਜਾਣ ਵਾਲੀ ਤੇ ਉਹਦੇ ਕਰਕੇ ਅਸੀਂ ਨਾਲ ਨੂੰ ਅੱਗ ਲੱਗੀ ਤੇ ਨਾਲ ਸਾਡਾ ਇਨਸਾਨ ਕਾਫੀ ਹੋ ਗਿਆ ਹਾਂਜੀ ਕਿਹੜਾ ਪਤਾ ਲੱਗਾ ਅੱਗ ਲੱਗ ਗਈ ਅਧਾਨੀ ਤੇ ਦੁਕਾਨ ਤੇ ਬੈਠੇ ਇੱਕ ਦਾਮੀ ਪਤਾ ਲੱਗਾ ਕਿ ਅੱਗ ਲੱਗੀ ਹਲੇ ਕੋਈ ਪਤਾ ਨ ਲੱਗਿਆ ਰਹੀ ਜਾਣਕਾਰੀ ਨਹੀਂ ਉਹਨਾਂ ਜਿੰਨ ਪੂਰਾ ਕੀ ਭੰਬੜ ਮੱਚ ਕੇ ਅੱਗ ਤੇ ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਜ